ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਜੇ ਤੁਹਾਡੇ ਕੋਲ ਘਰ ਦਾ ਤਵੀਆਂ, ਸੁਹਾਗਾ, ਜਿੰਦਰੀ ਜੀ, ਬੀਜਣਾ ਡਰਿੱਲ ਸਾਰਾ ਕੁਝ ਹੈਗਾ ਯਾਰ, ਫਿਰ ਬਾਈ ਆਹ ਸੁਪਰ ਸੀਡਰ ਨਾਲ ਪੰਗਾ ਲੈਣ ਦੀ ਕੋਈ ਲੋੜ ਨਹੀਂ, ਫੇਲ ਆ। ਜੇ ਬਾਈ ਜੇ ਤੁਹਾਡੇ ਕੋਲ ਜ਼ੀਰੋ ਡਰਿੱਲ ਵੀ ਹੈ ਨਾ, ਤਾਂ ਵੀ ਯਾਰ ਤੁਸੀਂ ਵੱਧ ਝਾੜ ਕੱਢ ਲਓਗੇ। ਆਹ ਦੇਖ ਲਓ, ਅਸੀਂ ਸੁਪਰ ਸੀਡਰ ਨਾਲ ਬੀਜੀ ਸੀ। ਇਹ ਜਿਹੜੇ ਸਾਇੰਸਦਾਨ ਆ ਪਹਿਲਾਂ ਕਹਿੰਦੇ ਵੀ ਗੇਤੀ ਨੂੰ ਪੈਂਦਾ ਜੀ, ਬਾਈ ਨਵੰਬਰ ਦੀ ਬੀਜੀ ਹੋਈ ਆ। ਆਹ ਸੁੰਡ ਚੈੱਕ ਕਰੋ ਸਾਡੇ, ਦੇਖੋ ਇਹ ਇੱਕ ਥਾਂ ਵੀ ਨਹੀਂ। ਆਹ ਦੇਖੋ, ਮੈਂ ਹੋਰ ਵੀ ਦਿਖਾਉਣਾ। ਆਹ ਤਾਂ ਆਹ ਫਿਰਦਾ, ਆਹ ਜਿੱਥੇ ਤੁਹਾਡੇ ਆਏ ਐਂ ਸੁੱਕੀ ਹੋਈ ਕਣਕ ਆ ਦੇ, ਆਹ ਦੇ ਇਹਦੇ ਵਿੱਚੋਂ ਸੁੰਡ ਨਿਕਲੂਗਾ ਸੌ ਪਰਸੈਂਟ। ਬਾਈ ਐਂ ਖਾਈ ਜਾਂਦਾ ਇਹ। ਆਹ ਦੇਖੋ, ਆਹ ਫਿਰਦਾ, ਦੇਖੋ ਬਾਈ। ਇਹ ਸੁਪਰ ਸੀਡਰ ਨਾਲ ਯਾਰ ਜਮਾ ਫੇਲ ਆ। ਅਸੀਂ ਜ਼ੀਰੋ ਡਰਿੱਲ ਨਾਲ ਵੀ ਬੀਜੀ ਆ, ਹੈਪੀ ਸੀਡਰ ਨਾਲ, ਇਹਦੇ ਨਾਲ ਤਾਂ ਯਾਰ ਹੈਪੀ ਸੀਡਰ ਨਾਲ ਬੀਜ ਲਓ। ਅਤੇ ਬਾਈ ਇਹ ਤਾਂ ਯਾਰ ਐਡਾ ਮਾੜਾ ਸੰਦ ਆ, ਦੋ ਢਾਈ ਲੱਖ ਦਾ ਤਾਂ ਊਂ ਆ ਪਹਿਲਾਂ ਇਹ, ਠੀਕ ਆ। ਫਿਰ ਉਦੋਂ ਬਾਅਦ 'ਚ ਇਹਨੂੰ ਮਾੜਾ ਟਰੈਕਟਰ ਨਹੀਂ ਖਿੱਚਦਾ, ਠੀਕ ਆ। ਚੱਲ ਤੁਸੀਂ ਟਰੈਕਟਰ ਵੀ ਮੰਗ ਲਿਆ, ਸਾਰਾ ਕੁਛ ਕਰ ਲਿਆ ਯਾਰ, ਜੇ ਤੁਸੀਂ ਕਿਰਾਏ 'ਤੇ ਵੀ ਵਜਾਉਣਾ ਤਾਂ ਵੀ ਦੋ ਹਜ਼ਾਰ ਨੂੰ ਕਿੱਲਾ ਪੈਂਦਾ, ਦੋ ਹਜ਼ਾਰ ਤਾਂ ਘੱਟੋ ਘੱਟ ਲੈਂਦੀ ਆ। ਆਹ ਦੇਖ ਲਓ, ਅਸੀਂ ਵਜਾਈ ਸੀ, ਕਿਰਾਏ 'ਤੇ ਵਜਾਈ ਸੀ ਆਪਾਂ ਵੀ, ਖੈਰ ਆਪਣੇ ਕੋਲ ਵੀ ਕਿਹੜਾ ਘਰ ਦਾ ਗਾ। ਅਤੇ ਬਈ ਇਹਦੇ ਵਿੱਚ ਕਰਚੇ ਵਾਹੇ ਸੀ, ਸਾਰੀ ਲਿੱਦ ਵੀ ਨਹੀਂ ਵਾਹੀ, ਬਾਈ ਨਵੰਬਰ ਦੀ ਬੀਜੀ ਹੋਈ ਆ। ਅਤੇ ਇਹ ਜਿਹੜੇ ਪਹਿਲਾਂ ਰੌਲਾ ਪਾਈ ਜਾਂਦੇ ਸੀਗੇ ਹੋਰ ਯੂਟਿਊਬਰ ਜੀ, ਤਾਂ ਨਾਲ ਵਾਲੇ ਕ ਚੌਲ ਖੜ੍ਹੇ ਆ ਉਹਨਾਂ ਤੋਂ ਆ ਜਾਂਦੀ ਆ, ਫਲਾਨੇ ਤੋਂ ਆ ਜਾਂਦੀ। ਬਾਈ ਕਿਸੇ ਦੇ ਚੌਲ ਨਹੀਂ ਖੜ੍ਹੇ ਸੀ ਆਪਣੇ ਨਾਲ, ਅਤੇ ਸਭ ਨੇ ਕਣਕ ਬੀਜਤੀ ਸੀ, ਰੌਣੀ ਕਰਕੇ ਸਮਾਰ ਕੇ ਉਦੋਂ ਬਾਅਦ 'ਚ ਬੀਜੀ ਹੈਗੀ। ਅਤੇ ਬਾਈ ਨਵੰਬਰ ਦੀ ਮੈਂ ਪਹਿਲਾਂ ਵੀ ਵੀਡੀਓ ਪਾਈ ਆ, ਦੇਖ ਲਓ ਜਿਹਨੇ ਨਹੀਂ ਦੇਖੀ ਜਾ ਕੇ। ਅਤੇ ਬਾਈ ਸੁੰਡ ਆਪਣੇ ਹੈਗਾ ਦਸ ਪਰਸੈਂਟ ਹੁਣ ਅਟੈਕ ਕਰ ਚੁੱਕਿਆ। ਮੈਂ ਤੁਹਾਨੂੰ ਹੋਰ ਵੀ ਦਿਖਾ ਸਕਦਾ ਗਾ, ਜੇ ਹੁਣ ਉੱਥੇ ਭਾਲਿਆ ਸੀ ਪਹਿਲਾਂ, ਫਿਰ ਇੱਥੇ ਭਾਲ ਲੈਂਦੇ ਹੈਗੇ। ਅਤੇ ਨਾਲੇ ਬਾਈ ਇਹਦੇ ਵਿੱਚ ਗੁੱਲੀ ਡੰਡਾ ਵੀ ਹੋਊਗਾ, ਬਾਥੂ ਤਾਂ ਹੋ ਹੀ ਜਾਂਦਾ ਗਾ ਲਗਭਗ, ਥੋੜ੍ਹਾ ਥੋੜ੍ਹਾ ਦਿਖਾਈ ਦੇ ਹੀ ਜਾਂਦਾ ਬਾਥੂ ਤਾਂ ਇਹਦੇ ਵਿੱਚ। ਅਤੇ ਇਹ ਬਈ ਨਾਲੇ ਤਾਂ ਇਹ 'ਚ ਯਾਰ ਨਦੀਨ ਹੁੰਦੇ ਆ, ਨਾਲੇ ਇਹ ਟਰੈਕਟਰ ਤੋੜੂ ਸੰਦ ਆ। ਅਸੀਂ ਤਾਂ ਦੇਖ ਲਿਆ ਬੀਜ ਕੇ ਬਾਈ, ਟਰੈਕਟਰ ਦੇ ਮੂੰਹ ਤਾਂ ਇਹ ਥੱਲੇ ਨੂੰ ਲਾਉਣ ਹੀ ਨਹੀਂ ਦਿੰਦਾ, ਤਾਂ ਹੀ ਚੱਕੀ ਰੱਖਦਾ ਪਰਾਲੀ ਸਾਰਾ। ਅਤੇ ਨਾ ਹੀ ਯਾਰ ਇਹ ਮਾੜੇ ਟਰੈਕਟਰ ਦੇ ਚੱਕਣ ਦਾ ਰੋਗ ਆ, ਨਾ ਹੀ ਮਾੜੇ ਟਰੈਕਟਰ ਦੇ ਖਿੱਚਣ ਦਾ ਰੋਗ ਆ। ਬਾਈ ਇਹ ਤਾਂ ਇਕੱਲਾ ਬਸ ਐਂ ਦੇਖ ਲੈਂਦੇ ਵੀ ਆਹ ਕਰਤਾ ਇੰਨਾ ਕੁ ਸਾਫ਼, ਵਿੱਚ ਪਰਾਲੀ ਖਬੋਤੀ, ਥੱਲੇ ਤਾਂ ਉਵੇਂ ਜੁੱਕਰੀ ਪਈ ਆ ਪਰਾਲੀ ਦੇ। ਕਿੰਨੇ ਕੁ ਟੋਟੇ ਕਰੇ ਆ ਪਰਾਲੀ ਦੇ, ਲੈ ਉਵੇਂ ਜੁੱਕਰੀ ਨਿਕਲੀ ਜਾਂਦੀ ਆ। ਲੈ ਯਾਰ, ਲੈ ਹੁਣ ਕਿੰਨੇ ਕੁ ਟੋਟੇ ਕਰੇ ਆ ਤੁਹਾਡੇ ਸਾਹਮਣੇ ਆ। ਅਤੇ ਸਮਾਂ ਦੀ ਇਹਦੇ ਵਿੱਚ ਕਣਕ ਵੀ ਉਹ ਹੋਈ ਹੈਗੀ, ਅਤੇ ਨਾਲੇ ਹੁਣ ਸੁੰਡ ਪਈ ਜਾਂਦਾ ਗਾ ਇਹਦੇ ਆਹ ਆ ਗਈ, ਇਹ 'ਚ ਸੁੰਡ ਹੈਗਾ।
ਲੈ। ਤੇ ਬਾਈ ਇਹ ਤਾਂ ਸਾਰਾ ਯਾਰ ਸਿਸਟਮ ਪਤਾ ਤੁਹਾਨੂੰ ਪਤਾ ਹੀ ਹੈਗਾ ਯਾਰ, ਇਹ ਤਾਂ ਸਰ ਸਰਕਾਰ ਨੇ ਜਿਹੜੀਆਂ ਵੱਡੀਆਂ ਫਰਮਾਂ ਹੈਗੀਆਂ ਜਿਨ੍ਹਾਂ ਨੂੰ ਪਾਸ ਕਰਿਆ ਹੈਗਾ ਹੈ ਨਾ, ਇੱਕ ਸ ਡੂਢ ਲੱਖ ਦਾ ਸੰਦ ਆ ਯਾਰ, ਢਾਈ ਲੱਖ ਦਾ ਤਾਂ ਊਂ ਮਿਲਦਾ, ਲੱਖ ਰੁਪਈਆ ਆਪਾਂ ਤੋਂ ਵੱਧ ਲੈ ਕੇ ਆਪਾਂ ਨੂੰ ਸਬਸਿਡੀ ਮੋੜਤੀ ਬਈ। ਇਹਨਾਂ 'ਚ ਮਿਸਤਰੀ ਬਣਾ ਤੇ ਜਿਹੜੇ ਵੀ ਹੈਗੇ, ਜਿਹੜੀਆਂ ਫਰਮਾਂ ਪਾਸ ਕਰਾ ਕੇ ਪੈਸੇ ਦੇ ਕੇ ਸਰਕਾਰ ਨੂੰ ਆਪਦੀਆਂ, ਉਹ ਬਣ ਗਏ ਬਾਈ। ਇਹ 'ਚ ਰਗੜਿਆ ਜ਼ਿਮੀਂਦਾਰ ਗਿਆ ਗਾ। ਇਹ ਸਬਸਿਡੀ ਦੇ ਨਾਂ ਨੂੰ ਯਾਰ ਆਪਾਂ ਨੂੰ ਥੋਪੇ ਗਏ ਹੈਗੇ। ਉੱਤੇ ਰਹਿੰਦਾ ਹੁੰਦਾ ਜੀ ਪੀ ਐਸ ਜੜਤਾ, ਕਹਿੰਦੇ ਜੀ ਜੇ ਨਾ ਚਲਾਇਆ ਤੁਹਾਡੇ ਤਾਂ ਤਾਂ ਵੀ ਕੇਸ ਹੋਊਗਾ, ਇਹਨੂੰ ਚਲਾਉਣਾ ਹੀ ਪਊ, ਕਿਸੇ ਹਰ ਹਾਲ ਚਲਾਉਣਾ ਪਊ। ਆਪਾਂ ਤਾਂ ਖੈਰ ਲੈਤੀ ਨਹੀਂ ਨਾ ਸਬਸਿਡੀ ਲੈਤੀ ਆ ਕੁਛ ਵੀ। ਅਤੇ ਬਈ ਇਹ ਯਾਰ ਫੇਲ ਆ ਸੌ ਪਰਸੈਂਟ ਬਈ। ਅਸੀਂ ਜ਼ੀਰੋ ਡਰਿੱਲ ਨਾਲ ਕਣਕ ਬੀਜੀ ਆ, ਮੈਂ ਪਹਿਲਾਂ ਵੀ ਵੀਡੀਓ ਪਾਈਆਂ ਹੋਈਆਂ, ਉੱਥੇ ਦੇਖ ਲਓ ਜਾ ਕੇ ਜ਼ੀਰੋ ਡਰਿੱਲ ਵਾਲੀ ਕਣਕ ਅਤੇ ਇਹਦਾ ਆਹ ਕਣਕ ਦਾ ਦਿਨ ਰਾਤ ਦਾ ਵੱਟ ਆ ਬਈ। ਚਾਹੇ ਕੁਛ ਨੂੰ ਕਹਿਣ ਨੂੰ ਕੁਛ ਮਰਜ਼ੀ ਕਹੀ ਜਾਓ, ਦੋ ਲੀਟਰ ਨਾਲ ਸਿਰਫ ਕਣਕ ਬੀਜ ਲੈਂਦਾ ਆਲਾ। ਜੇ ਆਲੇ ਕੋਲ ਮਾੜਾ ਟਰੈਟ ਆ ਹੈ ਨਾ, ਤਾਂ ਵੀ ਬਈ ਉਹ ਕਰ ਲੂਗਾ ਆਲਾ ਵੀ ਖਿਚਾ ਲੂਗਾ, ਗਿਆਰਾਂ ਪੂਰੀ ਖਿਚਾ ਲੂ, ਤੇਰਾਂ ਯਾਰ ਮਾੜੇ ਤੋਂ ਮਾੜਾ ਜੇ ਪੈਂਤੀ ਦਾ ਸਵਰਾਜ ਵੀ ਆ ਅਗਲੇ ਕੋਲੇ ਯਾਰ, ਤਾਂ ਵੀ ਆਲਾ ਚਾਰ ਦਾਣੇ ਰਲਾਉਣ ਜੋਗਰੇ ਹੈਗੇ ਹੈਗੇ। ਆਹ ਦੇਖ ਲਓ ਹੁਣ ਆਹ ਸੁੰਡ ਪਈ ਜਾਂਦਾ, ਆਹ ਦੇ ਆਹ ਦੇ ਇਹਦੇ ਵਿੱਚ ਸੁੰਡ ਹੈਗਾ, ਆਹ ਉਹ ਫਿਰਦਾ ਗਾ, ਆਹ ਫਿਰਦਾ ਇਹਦੇ ਵਿੱਚ, ਆਹ ਖਾਈ ਜਾਂਦਾ ਯਾਰ ਬਾਈ। ਇਹ ਹੁਣ ਦਾ ਅੱਜ ਦੇਖ ਲਓ ਕਾਇ ਦਸੰਬਰ ਹੋ ਗਿਆ, ਮਤਲਬ ਅੱਠ ਦਸੰਬਰ ਹੋ ਗਿਆ। ਹੁਣ ਇਦੂ ਲੇਟ ਹੋਰ ਕਿੰਨੀ ਕੁ ਕਿਸਾਨ ਯਾਰ ਕਣਕ ਲੇਟ ਕਰ ਲੂ ਹੋਰ ਜ਼ਿਮੀਂਦਾਰ ਹੋਰ ਯਾਰ, ਉਹਨੇ ਵੀ ਆਪਦੇ ਜਵਾਕ ਪਾਲਣੇ ਹੈਗੇ। ਜੇ ਇਦੂ ਲੇਟ ਬੀਜਾਂਗੇ ਬਾਈ, ਇਦੂ ਲੇਟ ਤਾਂ ਫਿਰ ਝਾੜ ਵੀ ਨਹੀਂ ਦੇਣਾ ਇਹਨੇ। ਇਹ ਤਾਂ ਹੁਣ ਤੁਹਾਨੂੰ ਵੀ ਪਤਾ ਹੈਗਾ। ਹੁਣ ਤੁਸੀਂ ਦੇਖ ਲਓ ਯਾਰ, ਹੁਣ ਪੋਹ ਚੜ੍ਹਨ ਵਾਲਾ ਹੋ ਗਿਆ ਅਤੇ ਹੁਣ ਹੁਣ ਨਹੀਂ ਜਦੋਂ ਸੁੰਡੀ ਕੰਟਰੋਲ ਹੋਈ, ਇਦੂ ਬਾਅਦ 'ਚ ਕਦੋਂ ਹੋਊਗੀ? ਹੁਣ ਠੰਡ ਵੀ ਬਹੁਤ ਹੋ ਗਈ, ਕੋਈ ਜੀਰੀ ਵੀ ਨਹੀਂ ਸੀ ਆਸੇ ਪਾਸੇ, ਕੁਛ ਨਹੀਂ ਸੀ ਯਾਰ, ਤਾਂ ਵੀ ਇਹਦੇ ਵਿੱਚ ਸੁੰਡ ਪਿਆ ਹੈਗਾ। ਇਹ ਆਹੀ ਵਾਹਣ ਜੋ ਨਾਲ ਅਸੀਂ ਹੈਪੀ ਸੀਡਰ ਨਾਲ ਕਿਆਰਾ ਬੀਜਿਆ, ਉਹ ਸਾਹਮਣੇ ਪਰਾਲੀ ਵਾਲਾ ਦੀਂਦਾ ਹੁਣ ਉਹ ਉੱਥੇ, ਉਹ ਗਾਹਾਂ ਉਹ, ਅਤੇ ਉਹਦੇ ਵਿੱਚ ਸੁੰਡ ਹੈ ਨਹੀਂ। ਅਤੇ ਆਹ ਨਾਲ ਆਪਣੇ ਇੱਧਰ ਹੈਪੀ ਸੀਡਰ ਦੀ ਆ, ਆਹ ਸਾਹਮਣੇ ਜ਼ੀਰੋ ਡਰਿੱਲ ਦੀ ਆ, ਉਹ ਸਪੈਦਾ ਦੇ ਥੱਲੇ, ਉਹ 'ਚ ਵੀ ਸੁੰਡ ਹੈ ਨਹੀਂ। ਇਕੱਲਾ ਬਈ ਆਹ ਜਿਹਦੇ 'ਚ ਪਰਾਲੀ ਵਿੱਚ ਵਾਹੀ ਆ, ਪਰਾਲੀ ਵਾਲੇ 'ਚ ਹੀ ਸੁੰਡ ਹੈਗਾ, ਹੋਰ ਕ ਕਿਸੇ ਜੀਰੀ 'ਚ ਸੁੰਡ ਨਹੀਂ ਯਾਰ। ਆਹ ਕਣਕ 'ਚ, ਸੌਰੀ ਮੈਂ ਜੀਰੀ ਕਹਤਾ, ਕਣਕ 'ਚ, ਕਿਸੇ ਵੀ ਕਣਕ 'ਚ ਸੁੰਡ ਨਹੀਂ ਗਾ। ਅਤੇ ਬਈ ਇਹ ਸੁਪਰ ਸੀਡਰ ਆ ਜਿਹੜੇ ਯਾਰ, ਇਹ ਤਾਂ ਬਸ ਇੱਕ ਚਾਮ ਹੋਈ ਹੋਈ ਆ ਲੋਕਾਂ ਨੂੰ ਯਾਰ। ਮੈਂ ਤਾਂ ਚਾਮ ਹੀ ਕਹੂੰਗਾ ਵੀ ਹਾਂ ਹਾਂ ਮੂਹਰੇ ਦੋ ਗੱਟੇ ਧਰ ਲਏ ਜੀ, ਉੱਠ ਕੇ ਵੱਜਿਆ ਥੱਲੇ ਟਰੈਕਟਰ, ਓਏ ਫਲਾਨਾ ਸਾਡਾ ਖਿੱਚਦਾ, ਸਾਡਾ ਖਿੱਚਦਾ ਨਹੀਂ, ਥਰੀ ਸਪੀਡ ਆ, ਫੋਰ ਸਪੀਡ ਆ, ਕੁਛ ਨਹੀਂ ਬਾਈ। ਜੱਟਾਂ ਨੂੰ ਠੱਗੂ ਟੋਲਾ ਬਣਾਇਆ ਹੋਇਆ ਹੈਗਾ, ਕੋਈ ਥਰੀ ਸਪੀਡ ਨਹੀਂ, ਕੋਈ ਫੋਰ ਸਪੀਡ ਨਹੀਂ ਬਈ। ਇਹ ਕਣਕ ਬੀਜਣੀ ਆ ਜ਼ੀਰੋ ਡਰਿੱਲ ਸਭ ਤੋਂ ਇੱਕ ਨੰਬਰ 'ਤੇ, ਠੀਕ ਆ। ਦੂਜੇ ਨੰਬਰ 'ਤੇ ਹੈਗੀ ਹੈਗੀ ਹੈਗਾ ਗਾ ਹੈਪੀ ਸੀਡਰ। ਜੇ ਜ਼ੀਰੋ ਡਰਿੱਲ ਨਹੀਂ ਚੱਲਦੀ ਤਾਂ ਹੈਪੀ ਸੀਡਰ ਸਹੀ ਆ ਯਾਰ, ਇਹਦੇ ਨਾਲ ਸੁੰਡ ਤਾਂ ਨਹੀਂ ਪੈਂਦਾ ਉਹਦੇ ਵਿੱਚ। ਅਤੇ ਜ਼ੀਰੋ ਡਰਿੱਲ ਤਾਂ ਯਾਰ ਹੁਣ ਆਹ ਖੁਸ਼ਕ ਵਾਹਣ ਆ, ਇਹ ਖੁਸ਼ਕ ਵਾਹਣ 'ਚ ਕਣਕ ਨਹੀਂ ਹੁੰਦੀ। ਜ਼ੀਰੋ ਡਰਿੱਲ ਵਾਲੀ ਤਾਂ ਯਾਰ ਜੇ ਤੁਹਾਡਾ ਵਾਹਣ ਵੀ ਖੁਸ਼ਕ ਆ, ਸਾਡਾ ਖੁਸ਼ਕ ਸੀ ਵਾਹਣ ਆਹ ਸਾਡੇ ਗੁਆਂਢੀ ਦਾ ਨਾਲ ਖੁਸ਼ਕ ਸੀ ਵਾਹਣ, ਅਤੇ ਕਣਕ ਪੂਰੀ ਸੋਹਣੀ ਹਰੀ ਹੋਈ ਆ ਯਾਰ। ਜਮ੍ਹਾਂ ਖੁਸ਼ਕ ਸੀਗਾ, ਜਮ੍ਹਾਂ ਐਂ ਲੱਗਦਾ ਸੀ ਵੀ ਯਾਰ ਰੌਣੀ ਕਰਨੀ ਪਊ। ਅਸੀਂ ਤਾਂ ਡਰਦੇ ਨੇ ਰਮਾ ਤਾ, ਅਸੀਂ ਤਾਂ ਰਮਾ ਕੇ ਹੈਪੀ ਸੁਪਰ ਸੀਡਰ ਨਾਲ ਬੀਜ ਲਈ। ਇਹਨੇ ਇਹ ਕਹਿੰਦਾ ਯਾਰ ਮੈਂ ਤਾਂ ਐਂ ਜ਼ੀਰੋ ਡਰਿੱਲ ਨਾਲ ਬੀਜੂੰਗਾ, ਅਤੇ ਪਾਣੀ ਲਾ ਗਿਆ ਕਣਕ ਨੂੰ। ਇਹ ਸਾਡੇ ਨਾਲ ਬੀਜ ਕੇ ਅਤੇ ਸਾਥੋਂ ਪਹਿਲਾਂ ਪਾਣੀ ਲਾ ਗਿਆ, ਅਤੇ ਕਣਕ ਦੇਖੋ ਕਿੰਨੀ ਸੋਹਣੀ ਹਰੀ ਹੋਈ ਆ, ਦੇਖ ਧਾਰਾਂ ਬੰਨੀ ਖੜ੍ਹੀ ਆ, ਜ਼ੀਰੋ ਡਰਿੱਲ ਨਾਲ ਬੀਜੀ ਆ ਸਾਰੀ। ਨਾਲੇ ਤਾਂ ਅਸੀਂ ਦੋ ਹਜ਼ਾਰ ਰੁਪਈਆ ਕਿਰਾਏ ਦਾ ਦੇ ਲਿਆ, ਅਤੇ ਨਾਲੇ ਹੁਣ ਇਹ ਸੁੰਡ ਖਾਈ ਜਾਂਦਾ ਗਾ। ਹੁਣ ਇੱਦੂ ਲੇਟ ਤਾਂ ਯਾਰ ਹੁਣ ਕਿੰਨੀ ਕੁ ਲੇਟ ਕਰਕੇ ਬੀਜ ਲਾਂਗੇ? ਪਹਿਲਾਂ ਤਾਂ ਚੱਲ ਇਹ ਸਾਡੇ 'ਤੇ ਦੋਹਮਤਾਂ ਲਾਈ ਗਏ ਆ ਵੀ ਇਹਦਾ ਗੇਤੀਆਂ ਕਣਕਾਂ ਨੂੰ ਆ ਜੀ, ਪਸੇਤੀਆਂ ਨੂੰ ਨਹੀਂ ਹੈਗਾ। ਬਾਈ ਨਵੰਬਰ ਦੀ ਵੀਡੀਓ ਪਾਈ ਹੋਈ ਹੈਗੀ, ਫੇਸਬੁੱਕ 'ਤੇ ਪਾਈ ਹੈ, YouTube 'ਤੇ ਵੀ ਪਾਈ ਹੋਈ ਹੈਗੀ, ਅਤੇ ਜਾ ਕੇ ਬਈ ਨਹੀਂ ਯਕੀਨ ਖੋਲ੍ਹ ਕੇ ਦੇਖ ਲਿਓ ਆਪਣਾ ਚੈਨਲ, ਅਤੇ ਉਹਦੇ ਉੱਤੇ ਸਾਰੀ ਪਾਈ ਆ। ਲੈ ਇਹਦੇ ਵਿੱਚ ਯਾਰ ਗੁੱਲੀ ਡੰਡਾ ਵੀ ਹੋਊਗਾ, ਇਹ 'ਚ ਬਾਥੂ ਵੀ ਹੋਊਗਾ। ਹੁਣ ਜੇ ਇਹ 'ਚ ਪਾਣੀ ਲਾ ਕੇ ਕਲੋਰੋ ਸਿੱਟਾਂਗੇ, ਲੈ ਥੱਲੇ ਕਿੰਨਾ ਗਿੱਲਾ ਵਾਹਣ ਪਿਆ ਬਈ, ਫਿਰ ਕਣਕ ਨਹੀਂ ਰਹਿਣੀ ਇਹਦੇ ਵਿੱਚ। ਲੈ ਹਜੇ ਗਿੱਲਾ ਵਾਹਣ ਪਿਆ ਥੱਲੇ, ਲੈ ਹਜੇ ਗਾਰਾ ਪਿਆ ਯਾਰ। ਅਤੇ ਜੇ ਹੁਣ ਉਹ ਕਰ ਦਿਆਂਗੇ ਯਾਰ, ਕੁੱਲ ਮਿਲਾ ਕੇ ਖਰਚੇ ਹੀ ਆ। ਜੇ ਹੁਣ ਕਲੋਰੋ ਲਿਆ ਕੇ ਪਾਵਾਂਗੇ, ਉਹ ਕਿਹੜਾ ਭਾਵੇਂ ਦੇ ਯਾਰ ਦੀ ਕੋਈ ਮੁਫਤ ਦੇਈ ਜਾਂਦਾ, ਉਹ ਵੀ ਪੈਸਿਆਂ ਦੀ ਮਿਲੂਗੀ। ਉਹ ਉਹ ਪੈਸੇ ਦੀ ਲਿਆ ਕੇ ਪਾਵਾਂਗੇ ਇਹ 'ਚ, ਅਤੇ ਫਿਰ ਸਾਨੂੰ ਜ਼ੀਰੋ ਡਰਿੱਲ ਵਾਲੇ 'ਚ ਕੋਈ ਨੁਕਸ ਨਹੀਂ। ਜ਼ੀਰੋ ਡਰਿੱਲ ਤਾਂ ਭਾਵੇਂ ਦੇ ਉਹ ਆ, ਜ਼ੀਰੋ ਡਰਿੱਲ 'ਚ ਨਾ ਗੁੱਲੀ ਡੰਡਾ, ਨਾ ਬਾਥੂ, ਨਾ ਡਿੱਗਣ ਦੀ ਸਮੱਸਿਆ ਆਵੇ ਅਤੇ ਨਾ ਉਹ 'ਚ ਸੁੰਡ ਦੀ ਸਮੱਸਿਆ ਆਵੇ। ਫਿਰ ਸਾਨੂੰ ਭਾਵੇਂ ਦੋ ਦੋ ਲੀਟਰ ਨਾਲ ਸਾਡਾ ਕਿੱਲਾ ਵੇਚਦਾ ਹੈਗਾ, ਇੱਧਰ ਸਾਡਾ ਦੋ ਹਜ਼ਾਰ ਨਾਲ ਕਿੱਲਾ ਵੇ ਵੇਚਦਾ, ਉੱਥੇ ਦੋ ਸੌ ਨਾਲ ਕਿੱਲਾ ਵੇਚਦਾ ਹੈਗਾ। ਫਿਰ ਸਾਨੂੰ ਜ਼ੀਰੋ ਡਰਿੱਲ ਸਹੀ ਆ। ਆਹ ਤਾਂ ਥੋਪੇ ਗਏ ਆ, ਇਹ ਤਾਂ ਇੱਕ ਚਾਮ ਆ ਯਾਰ ਲੋਕਾਂ ਨੂੰ ਮੇਰੇ ਹਿਸਾਬ ਨਾਲ ਤਾਂ, ਇਹ ਕੋਈ ਬਾਹਲੀ ਚੰਗੀ ਚੀਜ਼ ਨਹੀਂ। ਲੈ ਹੁਣ ਇਹ ਕਣਕ ਯਾਰ ਲੈ ਹਰੇਕ ਤੀਜੇ ਥਾਂ ਤੋਂ ਸੁੰਡ ਸਿਆਉਂਦਾ। ਲੈ ਆਹ ਵੱਢੀ ਪਈ ਆ, ਊਈਂ ਊਈਂ ਪਈ ਆ ਮਜੁੱਕਰੀ ਵੱਢ ਕੇ ਵਿੱਚ ਸਿੱਟੀ। ਕਿੰਨਾ ਕੁ ਯਾਰ ਹੁਣ ਆਪਾਂ ਖਰਚਾ ਕਰ ਲਾਂਗੇ ਨਾ ਹੁਣ ਇਹ 'ਤੇ ਕੋਈ ਦਵਾਈ ਪੈਂਦੀ ਆ। ਕੱਲ੍ਹ ਕੋਲ ਨੂੰ ਇਹ 'ਤੇ ਦੇਖਦੇ ਆ, ਆਪਾਂ ਵੀ ਦਵਾਈ ਛਿੜਕਾਂਗੇ ਕੋਈ ਨਾ ਕੋਈ, ਕਰਦੇ ਆ ਪਤਾ ਹਤਾ ਵੀ ਕਿਹੜੀ ਪਾਈਏ। ਅਤੇ ਵੀ ਪਰ ਕੁੱਲ ਮਿਲਾ ਕੇ ਹੈਗਾ ਤਾਂ ਨੁਕਸਾਨ ਹੀ ਆ। ਹੁਣ ਮੈਂ ਕਿਤੇ ਕਿਤੇ ਤਾਂ ਹਰੀ ਵੀ ਘੱਟ ਹੋਈ ਆ ਯਾਰ, ਹੁਣ ਇਹਦੇ ਵਿੱਚ ਮੁੜੀ ਪਈ ਆ ਕਣਕ। ਹੁਣ ਇਹਦਾ ਪ੍ਰੈਸ ਹੋ ਗਿਆ ਵੱਧ ਤਾਹਾਂ ਤੋਂ ਰੂਲਾ, ਕਣਕ ਵਿੱਚ ਮੁੜ ਗਈ। ਬਈ ਇਹ ਤਾਂ ਸੌ ਪਰਸੈਂਟ ਫੇਲ ਆ। ਜੇ ਕਿਸੇ ਕੋਲ ਜ਼ੀਰੋ ਡਰਿੱਲ ਆ ਆਪਦੀ, ਨਾਲ ਤਾਂ ਕਣਕ ਦਾ ਝਾੜ ਵੱਧ ਨਿਕਲੂਗਾ, ਨਾਲੇ ਬੈਸਟ ਆ ਯਾਰ ਸਾਰਿਆਂ ਨੂੰ ਜ਼ੀਰੋ ਡਰਿੱਲ। ਉਦੋਂ ਬਾਅਦ 'ਚ ਜੇ ਹੈਪੀ ਸੀਡਰ ਆ, ਹੈਪੀ ਸੀਡਰ ਵੀ ਬੈਸਟ ਆ ਇੱਦੋਂ ਯਾਰ, ਚਾਹੇ ਸਾਠ ਇੰਚ ਚੌੜਾ ਹੀ ਆ, ਮਾੜਾ ਨਹੀਂ ਹੈਗਾ। ਸੁੰਡ ਸੰਡ ਤੋਂ ਤਾਂ ਬਚਦਾ ਗਾ, ਇਹ 'ਚ ਸੁੰਡ ਆ, ਨਾਲੇ ਨਾਲੇ ਖਰਚਾ ਵੱਧ ਗਾ। ਜੇ ਤੁਹਾਡਾ ਆਪਦੇ ਕੋਲੇ ਵੀ ਆ ਯਾਰ ਤਾਂ ਵੀ ਤੂੰ ਐਸੀ ਐਂ ਲਾ ਲਓ ਹਿਸਾਬ ਵੀ ਬਾਰਾਂ ਤੇਰਾਂ ਲੀਟਰ ਤਾਂ ਕਿੱਲੇ ਦਾ ਖਾਂਦਾ ਹੀ ਆ ਟਰੈਕਟਰ। ਬਾਰਾਂ ਤੇਰਾਂ ਸੌ ਰੁਪਏ ਦਾ ਤੁਹਾਡਾ ਖਰਚਾ ਆਉਂਦਾ ਹੀ ਆ, ਜੇ ਤੁਹਾਡਾ ਆਪਦਾ ਵੀ ਆ, ਘਰ ਦਾ ਵੀ ਆ। ਕਿੱਥੇ ਤੁਹਾਡਾ ਦੋ ਲੀਟਰ ਨਾਲ ਸਰਦਾ, ਦੋ ਲੀਟਰ ਨਾਲ ਕਿੱਲਾ ਵੇਚਦਾ ਗਾ। ਫਿਰ ਉਹ 'ਤੇ ਕੋਈ ਹੋਰ ਸਪਰੇਅ ਨਹੀਂ, ਲਾਟਰਾ ਚਿਟਰਾ ਨਹੀਂ ਹੈਗਾ, ਇਹ 'ਤੇ ਸਾਰੀਆਂ ਸਪਰੇਹਾਂ ਕਰਨੀਆਂ ਪੈਣਗੀਆਂ। ਬਈ ਆਪਣੀ ਵੀਡੀਓ ਦੇਖ ਲਿਓ, ਵਧੀਆ ਲੱਗੀ ਤਾਂ ਚੈਨਲ ਫੋਲੋ ਕਰ ਲਿਓ ਫੇਸਬੁੱਕ ਤੇ YouTube। ਧੰਨਵਾਦ ਜੀ।